ਵੀ ਇਹਨਾਂ ਨੇ ਮੇਰਾ ਐਨਕਾਊਂਟਰ ਕਰਨਾ, ਮੈਨੂੰ ਕਿਸੇ ਦਾ ਫੋਨ ਆ ਗਿਆ ਸੀ। ਪਿੱਛੇ ਮੇਰੇ ਕੌਕ ਕੀਤਾ, ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ। ਇਹਨਾਂ ਮੈਨੂੰ ਉਹਨਾਂ ਨੇ ਦੱਸ ਦਿੱਤਾ ਸੀ ਪੁਲਿਸ ਵਾਲੇ ਨੇ ਵੀ ਤੇਰਾ ਇਹਨਾਂ ਨੇ ਰਾਹ 'ਚ ਐਨਕਾਊਂਟਰ ਕਰਨਾ।
Point of Punjab ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਆਸ਼ੂ ਅਨੇਜਾ। ਬੜੀ ਅਹਿਮ ਜਾਣਕਾਰੀ ਤੁਹਾਡੇ ਤੱਕ ਲੈ ਕੇ ਹਾਜ਼ਰ ਹੋਏ ਹਾਂ। ਹਰਮੀਤ ਸਿੰਘ ਪਠਾਨ ਮਾਜਰਾ ਇਸ ਵਕਤ ਫਰਾਰ ਚੱਲ ਰਹੇ ਨੇ। ਬੀਤੇ ਦਿਨੀ ਖਬਰ ਸਾਹਮਣੇ ਆਈ ਸੀ ਕਿ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ, ਕਰਨਾਲ ਤੋਂ ਗ੍ਰਿਫਤਾਰੀ ਹੋਈ ਹੈ, ਪਰ ਉਸ ਤੋਂ ਬਾਅਦ ਇੱਕ ਪੁਲਿਸੀਆ ਬਿਆਨ ਵੀ ਨਿਕਲ ਕੇ ਸਾਹਮਣੇ ਆਉਂਦਾ, ਜਿਸ ਦੇ ਵਿੱਚ ਇਹ ਦਾਅਵਾ ਕੀਤਾ ਗਿਆ ਕਿ ਉਹ ਪੁਲਿਸ ਦੇ ਉੱਪਰ ਫਾਇਰ ਕਰਕੇ ਪੁਲਿਸ ਕਰਮੀ ਦੇ ਉੱਪਰ ਗੱਡੀ ਚੜਾ ਕੇ ਫਰਾਰ ਹੋ ਗਏ, ਜਿਸ ਤੋਂ ਬਾਅਦ ਇੱਕ ਪੁਲਿਸ ਕਰਮੀ ਵੀ ਜ਼ਖਮੀ ਹੋਇਆ। ਇਹ ਵੀ ਦਾਅਵਾ ਕੀਤਾ ਗਿਆ ਕਿ ਉਹਨਾਂ ਦਾ ਇੱਕ ਸਾਥੀ ਗ੍ਰਿਫਤਾਰ ਕੀਤਾ ਗਿਆ, ਨਾਲ ਤਿੰਨ ਪਿਸਤੌਲ ਵੀ ਬਰਾਮਦ ਕੀਤੇ ਗਏ। ਹੁਣ ਇਸੇ ਚੀਜ਼ ਦਾ ਖੰਡਨ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਨੇ ਖੁਦ ਕਰ ਦਿੱਤਾ ਹੈ। ਇਸ ਚੀਜ਼ ਦਾ ਤਗੜਾ ਜਵਾਬ ਹਰਮੀਤ ਸਿੰਘ ਪਠਾਨ ਮਾਜਰਾ ਨੇ ਦਿੱਤਾ ਹੈ। ਹਰਮੀਤ ਸਿੰਘ ਪਠਾਨ ਮਾਜਰਾ ਦਾ ਪੁਲਿਸ ਐਨਕਾਊਂਟਰ ਕਰਨਾ ਚਾਹੁੰਦੀ ਸੀ। ਹਰਮੀਤ ਸਿੰਘ ਪਠਾਨ ਮਾਜਰਾ ਨੂੰ ਪੁਲਿਸ ਮਾਰ ਮੁਕਾਉਣਾ ਚਾਹੁੰਦੀ ਸੀ। ਇੱਕ ਮੌਜੂਦਾ ਵਿਧਾਇਕ, ਸੱਤਾ ਧਿਰ ਦੇ ਵਿਧਾਇਕ ਨੂੰ ਖੁਦ ਸੱਤਾ ਧਿਰ ਦੀ ਪੁਲਿਸ, ਉਸ ਸਰਕਾਰ ਦੀ ਪੁਲਿਸ ਮਾਰ ਮੁਕਾਉਣਾ ਚਾਹੁੰਦੀ ਸੀ, ਐਨਕਾਊਂਟਰ ਕਰਨਾ ਚਾਹੁੰਦੀ ਸੀ ਤੇ ਐਨਕਾਊਂਟਰ ਸਪੈਸ਼ਲਿਸਟ ਵਿਕਰਮ ਬਰਾੜ ਉਹਨਾਂ ਦੇ ਪਿੱਛੇ ਸੀ, ਸਮੇਤ 7-8 ਡੀਐਸਪੀ, 7-8 ਐਸਪੀ ਸਮੇਤ 500 ਪੁਲਿਸ ਮੁਲਾਜ਼ਮ ਇੱਕ ਵਿਧਾਇਕ ਦੇ ਮਗਰ, ਜਿਹੜੇ ਕਿ ਪਬਲਿਕ ਦੇ ਲੋਕਾਂ ਦੇ ਨੁਮਾਇੰਦੇ, ਉਹਨਾਂ ਮਗਰ ਲਾ ਛੱਡੇ, ਕਿਉਂਕਿ ਉਹਨਾਂ ਨੇ ਇੱਕ ਬਿਆਨ ਦੇ ਦਿੱਤਾ ਸੀ। ਇਹ ਦਾਅਵਾ ਹਰਮੀਤ ਸਿੰਘ ਪਠਾਨ ਮਾਜਰਾ ਖੁਦ ਕਰ ਰਹੇ ਹੈ। ਉਹਨਾਂ ਨੇ ਇੱਕ ਵੀਡੀਓ ਜਾਰੀ ਕਰਕੇ ਆਪਣਾ ਉੱਥੋਂ ਭੱਜਣ ਬਾਰੇ ਤੇ ਜੋ ਪੰਜਾਬ ਪੁਲਿਸ ਜਾਂ ਪੰਜਾਬ ਸਰਕਾਰ ਵੱਲੋਂ ਦਾਅਵੇ ਕੀਤੇ ਜਾ ਰਹੇ ਹੈ ਕਿ ਉਹ ਫਰਾਰ ਹੋ ਗਏ, ਇਹ ਸਾਰੀਆਂ ਚੀਜ਼ਾਂ ਕਹੀਆਂ ਜਾ ਰਹੀਆਂ, ਉਸ ਚੀਜ਼ ਦਾ ਖੰਡਨ ਕੀਤਾ ਹੈ। ਹਰਮੀਤ ਸਿੰਘ ਪਠਾਨ ਮਾਜਰਾ ਨੇ ਸਾਫ਼ ਤੌਰ ਤੇ ਇਹ ਕਹਿ ਦਿੱਤਾ ਕਿ ਜਦੋਂ ਉਹਨਾਂ ਕੋਲ ਪੁਲਿਸ ਆਈ ਸੀ ਤਾਂ ਉਹਨਾਂ ਨੂੰ ਪਤਾ ਲੱਗ ਗਿਆ ਸੀ, ਉਹਨਾਂ ਨੂੰ ਦੱਸ ਦਿੱਤਾ ਗਿਆ ਸੀ ਕਿ ਉਹਨਾਂ ਦਾ ਐਨਕਾਊਂਟਰ ਕੀਤਾ ਜਾਣਾ, ਉਹਨਾਂ ਨੂੰ ਮਾਰਨਾ ਹੈਗਾ। ਇਸੇ ਕਰਕੇ ਉਹ ਕਹਿੰਦੇ ਕਿ ਪੁਲਿਸ ਕਰਮੀਆਂ ਨੂੰ ਮੈਂ ਚਾਹ ਪਾਣੀ 'ਚ ਲਾ ਕੇ, ਗੱਲਾਂ ਬਾਤਾਂ ਦੇ ਵਿੱਚ ਲਾ ਕੇ, ਉੱਥੇ ਉਲਝਾ ਕੇ ਆਪ ਉੱਥੋਂ ਨਿਕਲ ਗਿਆ। ਜਿਸ ਤੋਂ ਬਾਅਦ ਹਰਮੀਤ ਸਿੰਘ ਪਠਾਨ ਮਾਜਰਾ ਇਹ ਵੀ ਦਾਅਵਾ ਕਰਦੇ ਹੈ ਕਿ ਸਾਡੇ ਵੱਲੋਂ ਕੋਈ ਗਾਲੀ ਗਲੋਚ ਨਹੀਂ ਹੋਇਆ, ਕੋਈ ਧੱਕਾ ਮੁੱਕੀ ਨਹੀਂ ਹੋਈ, ਕੋਈ ਵੀ ਗੋਲੀ ਨਹੀਂ ਚਲਾਈ ਗਈ। ਜੋ ਪੁਲਿਸ ਦਾ ਦਾਅਵਾ ਸੀ, ਉਸ ਦਾ ਉਹ ਖੰਡਨ ਕਰਦੇ ਕਿ ਅਸੀਂ ਕੋਈ ਗੋਲੀ ਨਹੀਂ ਚਲਾਈ, ਕਿਸੇ ਕਿਸਮ ਦੀ ਝੜਪ ਪੁਲਿਸ ਦੇ ਨਾਲ ਨਹੀਂ ਹੋਈ। ਉਹ ਕਹਿੰਦੇ ਕਿ ਜਿਹੜੇ ਪੁਲਿਸ ਕਰਮੀ, ਮੈਂ ਇਹਨਾਂ ਦੀ ਇੱਜ਼ਤ ਕਰਦਾ, ਪਰ ਇਹ ਜੋ ਚੀਜ਼ਾਂ ਕਹਿ ਰਹੇ, ਇਹ ਬਹੁਤ ਗਲਤ ਕਹੀਆਂ ਜਾ ਰਹੀਆਂ ਇਹਨਾਂ ਵੱਲੋਂ। ਇੱਥੋਂ ਤੱਕ ਕਿ ਉਹ ਧਾਰਮਿਕ ਸਥਾਨ ਦਾ ਵੀ ਜ਼ਿਕਰ ਕਰਦੇ ਆ ਕਿ ਗੁਰਦੁਆਰੇ ਚੜ੍ਹ ਜਾਣ, ਬਾਬਾ ਬੁੱਢਾ ਸਾਹਿਬ ਦੇ ਚਲੇ ਜਾਣ, ਆਪਣੀ ਜਿਹੜੀ ਸਹੁੰ ਖਾ ਕੇ ਕਹਿ ਦੇਣ ਕਿ ਕੁਝ ਵੀ ਅਜਿਹਾ ਉੱਥੇ ਵਾਪਰਿਆ ਹੋਵੇ, ਜੋ ਪੁਲਿਸ ਦਾਅਵਾ ਕਰ ਰਹੀ ਹੈਗੀ ਹੈ ਕਿ ਗੱਡੀ ਚੜਾ ਕੇ ਚਲੇ ਗਏ ਜਾਂ ਗੋਲੀ ਮਾਰ ਕੇ ਚਲੇ ਗਏ। ਅਜਿਹਾ ਸਾਰੀਆਂ ਚੀਜ਼ਾਂ ਤੋਂ ਇਨਕਾਰ ਜਿਹੜਾ ਹਰਮੀਤ ਸਿੰਘ ਪਠਾਨ ਮਾਜਰਾ ਨੇ ਕਰ ਦਿੱਤਾ ਹੈ। ਸਭ ਤੋਂ ਪਹਿਲਾਂ ਹਰਮੀਤ ਸਿੰਘ ਪਠਾਨ ਮਾਜਰਾ ਦੀ ਉਹ ਵੀਡੀਓ ਸੁਣਾ ਦਿੰਦੇ ਆ ਤੁਹਾਨੂੰ।
ਮੈਂ ਇੱਕ ਵੀਡੀਓ ਵੱਡੀ ਬਣਾ ਬੈਠਾ, ਉਹਦੇ 'ਚ ਮੈਂ ਸਾਰੀ ਡਿਟੇਲ ਦਿੱਤੀ, ਉਹ ਵੀ ਹੌਲੀ ਹੌਲੀ ਤੁਹਾਡੇ ਕੋਲ ਆ ਜੂਗੀ। ਉਹ ਤੋਂ ਪਹਿਲਾਂ ਮੈਂ ਆਪਣੀ ਸਾਰੀ ਸਫਾਈ ਦੇਣੀ ਚਾਹੁੰਦਾ ਵੀ ਮੈਂ ਪੁਲਿਸ ਨੂੰ ਪੁੱਛਣਾ ਚਾਹੁੰਦਾ, ਗੁਰੂ ਘਰ ਵੜ ਕੇ ਕਹਿ ਦੋ, ਬਾਬੇ ਬੁੱਢੇ ਨੂੰ ਮੰਨਦੇ ਹੋ, ਆਪਣੇ ਬੱਚਿਆਂ ਦੀ ਸਹੁੰ ਖਾ ਕੇ ਕਹੋ ਵੀ ਤੁਹਾਡੇ ਨਾਲ ਮੇਰੀ ਕੋਈ ਤਕਰਾਰ ਹੋਈ ਜਾਂ ਮੈਂ ਤੁਹਾਨੂੰ ਧੱਕਾ ਮੁੱਕੀ ਹੋਇਆ ਜਾਂ ਮੈਂ ਕੋਈ ਗੋਲੀ ਚਲਾਈ ਹੈ। ਮੈਂ ਬਿਲਕੁਲ, ਮੈਨੂੰ ਪਤਾ ਲੱਗ ਗਿਆ ਸੀ ਵੀ ਇਹਨਾਂ ਨੇ ਮੇਰਾ ਐਨਕਾਊਂਟਰ ਕਰਨਾ, ਮੈਨੂੰ ਕਿਸੇ ਦਾ ਫੋਨ ਆ ਗਿਆ ਸੀ। ਮੈਂ ਉਹਨੂੰ ਪ੍ਰਸ਼ਾਦੇ ਪਾਣੀ 'ਚ, ਚਾਹ ਪਾਣੀ 'ਚ ਉਲਝਾ ਕੇ, ਓਨੇ ਚਿਰ ਬੰਦੇ ਇਕੱਠੇ ਕਰਕੇ ਇਹਨਾਂ ਨੂੰ ਉਹਦੇ 'ਚ ਉਲਝਾ ਕੇ ਮੈਂ ਉੱਥੋਂ ਆਪਣਾ ਸੇਫ ਨਿਕਲ ਗਿਆ। ਪਿੱਛੇ ਮੇਰੇ ਕੌਕ ਕੀਤਾ, ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਤੇ ਮੈਂ ਉੱਥੋਂ ਓਨੇ ਚਿਰ ਉਹਦੇ ਕੋਲ ਕੌਕ ਨਹੀਂ ਹੋਇਆ, ਚੱਲਿਆ ਨਹੀਂ ਕੀ ਆ, ਮੈਂ ਉਹ ਤੋਂ ਬਾਅਦ ਨਿਕਲ ਗਿਆ। ਨਿਕਲ ਕੇ ਤੇ ਮੈਂ ਆਪਦੀ ਸੇਫ ਜਗ੍ਹਾ ਚਲ ਗਿਆ। ਇਹਨਾਂ ਮੈਨੂੰ ਉਹਨਾਂ ਨੇ ਦੱਸ ਦਿੱਤਾ ਸੀ ਪੁਲਿਸ ਵਾਲੇ ਨੇ ਵੀ ਤੇਰਾ ਇਹਨਾਂ ਨੇ ਰਾਹ 'ਚ ਐਨਕਾਊਂਟਰ ਕਰਨਾ। ਇੱਕ ਐਮਐਲਏ ਨੂੰ ਫੜਨ ਵਾਸਤੇ 8-10 ਐਸਪੀ, 8-10 ਡੀਐਸਪੀ, ਐਸਐਚਓ, 400-500 ਪੁਲਿਸ ਵਾਲਾ, ਵਿੱਚ ਹੀ ਵਿਕਰਮ ਬਰਾੜ ਸਾਡਾ ਭਰਾ ਵੀ ਗੈਂਗਸਟਰ ਸ਼ੋਅ ਕਰਕੇ ਇਹਨੂੰ ਵੀ ਇਹਨੇ ਲੋਕਾਂ ਨੇ ਕਹਿਣਾ ਵਾਕਿਆ ਭੱਜ ਗਿਆ ਹੋਊਗਾ ਜਾਂ ਚਲਾਤਾ ਜਿਵੇਂ, ਉਹੀ ਗੱਲ ਹੋਈ। ਪਿੱਛੋਂ ਮੇਰੇ ਪਿਸਤੌਲ ਆਪਣੇ ਮੇਰੇ ਭਰਾਵਾਂ ਦੇ ਫੜ ਕੇ ਵਿਖਾਤਾ ਵੀ ਆਹ ਤਿੰਨ ਪਿਸਤੌਲ ਫੜੇਗਾ, ਆਪਣੇ ਬੱਚਿਆਂ ਦੇ ਸਿਰ ਤੇ ਹੱਥ ਰੱਖ ਕੇ ਸਹੁੰ ਖਾਓ ਵੀ ਅਸੀਂ ਕੋਈ ਗੋਲੀ ਚਲਾਈ ਹੈ, ਅਸੀਂ ਤੁਹਾਡੇ ਨਾਲ ਹੱਥੋਂ ਪਾਈ ਹੋਏ ਹਾਂ। ਕਿਉਂ ਐਵੇਂ ਝੂਠ ਬੋਲਦੇ ਹੋ? ਮੈਂ ਤੁਹਾਡੀ ਸਭ ਤੋਂ ਵੱਧ ਕਦਰ ਕਰਦਾ ਰਿਹਾ ਪੁਲਿਸ ਵਾਲਿਆਂ ਦੀ, ਪਰ ਤੁਸੀਂ ਇਹ ਘਟੀਆ ਹਰਕਤਾਂ ਤੇ ਆਏ ਹੋ, ਇਹ ਨਾ ਕਰੋ, ਕੋਈ ਫਾਇਦਾ ਨਹੀਂ। ਮੈਂ ਇੰਨਾ ਹੀ ਕੁਛ ਕਹਿਣਾ ਵੀ ਲੋਕ ਇਹਨਾਂ ਤੋਂ ਬਚ ਜਾਣ, ਐਮਐਲਏ ਜਾਗ ਜੋ, ਸੀਐਮ ਨੇ ਨਹੀਂ ਜਾਗਣਾ, ਨੂੰ ਪੋਲੀਓ ਚੁੱਕਾ।
ਤਾਂ ਬਿਲਕੁਲ ਸਾਫ਼ ਤੌਰ ਤੇ ਹਰਮੀਤ ਸਿੰਘ ਪਠਾਨ ਮਾਜਰਾ ਨੇ ਜਿਹੜੇ ਸਵਾਲ ਖੜੇ ਕਰ ਦਿੱਤੇ ਹੈ, ਬੇਹੱਦ ਹੀ ਚਿੰਤਾਜਨਕ ਹੈ। ਇੱਕ ਮੌਜੂਦਾ ਵਿਧਾਇਕ, ਸੱਤਾ ਧਿਰ ਦਾ ਵਿਧਾਇਕ, ਪੰਜਾਬ ਦੇ ਮੁੱਖ ਮੰਤਰੀ ਦੀ ਧਰਮ ਪਤਨੀ, ਪੰਜਾਬ ਦੇ ਮੁੱਖ ਮੰਤਰੀ ਦਾ ਰਿਸ਼ਤੇਦਾਰ, ਉਹ ਵਿਧਾਇਕ ਜੋ ਇਸ ਵਕਤ ਲੁਕਦਾ ਫਿਰ ਰਿਹਾ, ਭੱਜਿਆ ਫਿਰ ਰਿਹਾ, ਉਸ ਨੂੰ ਇਹ ਡਰ ਸਤਾ ਰਿਹਾ ਕਿ ਉਸ ਦਾ ਐਨਕਾਊਂਟਰ ਹੋ ਜਾਊਗਾ। ਪੰਜਾਬ ਦੇ ਵਿੱਚ ਐਨਕਾਊਂਟਰ ਨੂੰ ਲੈ ਕੇ ਪਹਿਲਾਂ ਵੀ ਕਈ ਤਰ੍ਹਾਂ ਦੇ ਸਵਾਲ ਖੜੇ ਹੁੰਦੇ ਆਏ ਆ, ਪਰ ਉਹ ਐਨਕਾਊਂਟਰ ਜਿਹੜੇ ਮੁਲਜ਼ਮਾਂ ਦੇ ਕੀਤੇ ਗਏ, ਜਿਹੜੇ ਘੋਰ ਅਪਰਾਧੀਆਂ ਦੇ ਕੀਤੇ ਗਏ, ਉਹਨਾਂ ਨੂੰ ਲੈ ਕੇ ਲੱਤਾਂ 'ਚ ਗੋਲੀਆਂ ਵੱਜਦੀਆਂ ਰਹੀਆਂ। ਉਸ ਤੋਂ ਬਾਅਦ ਜਿਹੜਾ ਅਬੋਹਰ ਐਨਕਾਊਂਟਰ ਹੋਇਆ, ਹਾਲਾਂਕਿ ਸਿੱਧੂ ਮੂਸੇਵਾਲੇ ਦੇ ਜਿਹੜੇ ਕਾਤਲਾਂ ਦਾ ਐਨਕਾਊਂਟਰ, ਉਸ ਨੂੰ ਲੈ ਕੇ ਵੀ ਸਵਾਲੀਆ ਨਿਸ਼ਾਨ ਖੜੇ ਕੀਤੇ। ਮੰਡੋਰ ਕਲਾਂ ਦੇ ਵਿੱਚ ਜਸਪ੍ਰੀਤ ਦਾ ਐਨਕਾਊਂਟਰ ਹੋਇਆ ਤੇ ਉਹ ਜਿਹੜੇ ਪੁਲਿਸ ਮੁਲਾਜ਼ਮ ਸੀ ਉਸ ਵਕਤ ਦੇ, ਉਸ ਤੋਂ ਬਾਅਦ ਸੀਬੀਆਈ ਦੀ ਇਨਕੁਆਇਰੀ ਉਸ ਮਾਮਲੇ ਦੇ ਵਿੱਚ, ਕਰਨਲ ਬਾਠ ਦੇ ਮਾਮਲੇ ਦੇ ਵਿੱਚ ਚੱਲ ਰਹੀ ਹੈਗੀ ਹੈ। ਇਹ ਸਾਰੇ ਐਨਕਾਊਂਟਰ ਪੰਜਾਬ ਦੇ ਵਿੱਚ ਲਗਾਤਾਰ ਕੁਐਸਚਨ ਮਾਰਕ ਪੰਜਾਬ ਪੁਲਿਸ ਦੀ ਕਾਰਵਾਈ ਤੇ ਖੜੇ ਕਰਦੇ ਆ, ਪਰ ਹੁਣ ਕੋਈ ਹੋਰ ਇਹ ਸਵਾਲ ਖੜੇ ਨਹੀਂ ਕਰ ਰਿਹਾ। ਮੌਜੂਦਾ ਵਿਧਾਇਕ ਹੋਵੇ, ਜਨਤਾ ਦਾ ਨੁਮਾਇੰਦਾ ਹੋਵੇ, ਜਿਸ ਨੂੰ ਲੱਖਾਂ ਲੋਕਾਂ ਨੇ ਵੋਟਾਂ ਪਾ ਕੇ ਚੁਣਿਆ ਹੋਵੇ, ਉਹ ਇਸ ਤਰ੍ਹਾਂ ਇੱਕ ਅਪਰਾਧੀਆਂ ਦੇ ਵਾਂਗੂ ਭੱਜਿਆ ਹੋਵੇ। ਹਾਲਾਂਕਿ ਇਹ ਸ਼ਿਕਾਇਤ ਜਿਹੜੀ ਉਹਨਾਂ ਦੇ ਖਿਲਾਫ ਸੀ, ਇੱਕ ਰੇਪ ਦਾ ਮਾਮਲਾ ਦਰਜ ਕੀਤਾ ਹੈ। ਹਾਲਾਂਕਿ ਇਹ ਸ਼ਿਕਾਇਤ ਅੱਜ ਦੀ ਨਹੀਂ ਹੈਗੀ, 2022 ਦੀ ਹੈਗੀ ਹੈ, ਪਰ ਦਾਅਵੇ ਕੀਤੇ ਜਾ ਰਹੀ ਹੈ ਇੱਕ ਵਾਰ ਫਿਰ ਤੋਂ ਸ਼ਿਕਾਇਤ ਹੋਈ ਹੈ। ਅੱਜ ਤੱਕ ਇਸ ਮਾਮਲੇ ਦੇ ਵਿੱਚ ਕੋਈ ਬਹੁਤੀ ਕਾਰਵਾਈ ਨਹੀਂ ਕੀਤੀ ਗਈ। ਪਰ ਹੁਣ ਜਦੋਂ ਹਰਮੀਤ ਸਿੰਘ ਪਠਾਨ ਮਾਜਰਾ ਇੱਕ ਅਧਿਕਾਰੀ ਕ੍ਰਿਸ਼ਨ ਕੁਮਾਰ ਦੇ ਖਿਲਾਫ ਮੋਰਚਾ ਖੋਲ ਦਿੰਦੇ ਹੈ, ਭਗਵੰਤ ਮਾਨ ਨੂੰ ਹਲੂਣਾ ਦਿੰਦੇ ਹੈ, ਉਸ ਤੋਂ ਬਾਅਦ ਉਹਨਾਂ ਦੇ ਉੱਪਰ ਕਾਰਵਾਈ ਹੁੰਦੀ ਹੈ, ਉਹਨਾਂ ਦੇ ਖਿਲਾਫ ਮਾਮਲਾ ਵੀ ਦਰਜ ਕੀਤਾ ਜਾਂਦਾ ਹੈ, ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਲਈ ਛਾਪੇਮਾਰੀ ਵੀ ਕੀਤੀ ਜਾਂਦੀ ਹੈ, ਗ੍ਰਿਫਤਾਰੀ ਦੀ ਵੀ ਖਬਰਾਂ ਆਉਂਦੀਆਂ। ਤੇ ਹੁਣ ਜੋ ਸ਼ੰਕੇ ਜ਼ਾਹਿਰ ਕੀਤੇ ਜਾ ਰਹੇ ਕਿ ਉਹਨਾਂ ਦਾ ਐਨਕਾਊਂਟਰ ਹੋ ਸਕਦਾ ਸੀ ਜੇਕਰ ਉਹ ਉੱਥੋਂ ਨਾ ਜਾਂਦੇ, ਤਾਂ ਤੁਸੀਂ ਸੋਚ ਲਓ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਇਸ ਲੋਕਤੰਤਰ ਜਾਂ ਪੰਜਾਬ ਪੁਲਿਸ ਇਸ ਲੋਕਤੰਤਰ ਦੀ ਧੱਜੀਆਂ ਉਡਾ ਰਹੀ ਹੈ। ਇਹ ਜੋ ਦਾਅਵਾ ਕੀਤਾ ਜਾ ਰਿਹਾ, ਉਸ ਆਧਾਰ ਤੇ ਇਹ ਚੀਜ਼ਾਂ ਕਹੀਆਂ ਜਾ ਰਹੀਆਂ ਕਿ ਇਹ ਵਾਕਿਆ ਹੀ ਧੱਜੀਆਂ ਜੇਕਰ ਅਜਿਹਾ ਕੀਤਾ ਜਾ ਰਿਹਾ, ਜੇਕਰ ਹਰਮੀਤ ਸਿੰਘ ਪਠਾਨ ਮਾਜਰਾ ਦੇ ਦਾਅਵੇ ਦੇ ਵਿੱਚ ਸੱਚਾਈ ਹੈ, ਕਿਉਂਕਿ ਮੌਜੂਦਾ ਵਿਧਾਇਕ ਨੂੰ ਇਹ ਨਹੀਂ ਡਰ ਹੁੰਦਾ ਕਿ ਉਸ ਦੀ ਗ੍ਰਿਫਤਾਰੀ ਹੋ ਜਾਊਗੀ ਜਾਂ ਉਹ ਸਾਰੀਆਂ ਚੀਜ਼ਾਂ ਨੂੰ, ਕਿਉਂਕਿ ਜੋ ਹਰਮੀਤ ਸਿੰਘ ਪਠਾਨ ਮਾਜਰਾ ਪਹਿਲਾਂ ਵੀ ਕਹਿ ਚੁੱਕੇ ਆ ਕਿ ਉਹਨਾਂ ਨੂੰ ਪਰਚਿਆਂ ਦਾ ਡਰ ਨਹੀਂ, ਉਹਨਾਂ ਨੂੰ ਗ੍ਰਿਫਤਾਰੀਆਂ ਦਾ ਡਰ ਨਹੀਂ ਹੈਗਾ, ਉਹ ਸਾਰੀਆਂ ਚੀਜ਼ਾਂ ਦੇ ਲਈ ਤਿਆਰ ਬਰ ਤਿਆਰ ਹੈਗੇ ਹੈ। ਇੱਥੋਂ ਤੱਕ ਕਿ ਉਹਨਾਂ ਦੇ ਜਿਹੜੇ ਵਕੀਲ ਹੈ, ਉਹ ਅਦਾਲਤ ਦੇ ਵਿੱਚ ਵੀ ਪਹੁੰਚ ਕਰ ਰਹੇ ਹੈਗੇ ਹੈ, ਅੰਤਰਿਮ ਜ਼ਮਾਨਤ ਦੇ ਲਈ ਉਹ ਅਪੀਲ ਕਰ ਰਹੇ ਆ। ਹੋ ਸਕਦਾ ਉਸ ਤੋਂ ਬਾਅਦ ਜੇਕਰ ਅਦਾਲਤ ਉਹਨਾਂ ਨੂੰ ਕਹਿੰਦੀ ਹੈ ਕਿ ਵਿਧਾਇਕ ਜੇਕਰ ਸਰੈਂਡਰ ਕਰਦੇ ਹੈਗੇ, ਜੋ ਸਾਡੇ ਕੋਲ ਸੋਰਸਸ ਸਾਡੇ ਜਾਣਕਾਰੀ ਦਿੰਦੇ, ਜੇਕਰ ਅਦਾਲਤ ਉਹਨਾਂ ਨੂੰ ਕਹਿ ਦਿੰਦੀ ਹੈ ਸਰੈਂਡਰ ਕਰਨ ਨੂੰ, ਤਾਂ ਹੋ ਸਕਦਾ ਅਦਾਲਤ ਦੇ ਵਿੱਚ ਸਰੈਂਡਰ ਵੀ ਕਰ ਦੇਣ। ਪਰ ਜਿਸ ਤਰੀਕੇ ਨਾਲ ਉਹ ਦਾਅਵਾ ਕੀਤਾ ਜਾ ਰਿਹਾ ਹੈਗਾ ਕਿ ਉਹਨਾਂ ਦਾ ਐਨਕਾਊਂਟਰ ਕੀਤਾ ਜਾਣਾ ਸੀ, ਤਾਂ ਸਭ ਨੂੰ ਇਹ ਹੈਰਾਨ ਕਰ ਰਿਹਾ ਹੈਗਾ ਕਿ ਆਖਰਕਾਰ ਸਟੇਟ ਕਿਸ ਰਾਹ ਨੂੰ ਜਾ ਰਿਹਾ ਹੈ। ਧੰਨਵਾਦ, ਬਣੇ ਰਹੋ ਪੁਆਇੰਟ ਆਫ ਪੰਜਾਬ ਦੇ ਨਾਲ।